ਤੇਲ ਤਾਂ ਬਾਈ ਪੂਰਾ ਆ, ਦੇਖ।
ਉਹ ਬ੍ਰੇਕਾਂ ਇਹਨਾਂ ਦੀਆਂ ਐਂ ਲੱਗਦੀਆਂ।
ਚਲੋ 911 ਦੀ ਐਂ ਲੱਗਦੀਆਂ, 3511 ਦੀ, 3511 ਦੀਆਂ ਵੀ ਐਂ ਲੱਗਦੀਆਂ।
ਸਾਰੇ ਵੀ ਐਂ ਲੱਗਦੇ।
ਤੇਰੇ ਉੱਤੇ ਦਿਲ ਆ ਗਿਆ।
ਸਵੇਰ ਦੀ ਲੱਗੇ ਹੋਏ ਤੁਸੀਂ ਅੱਜ?
ਹਾਂ ਜੀ, ਹਾਂ, ਦੇਖੀ। ਉਹ ਸੇਵਾ 2-3 ਦਿਨ ਮੇਰੇ ਮਸੀਂ ਤਾਂ ਮਿਲਣੀ ਹੈ।
ਹਾਂਜੀ, ਹਾਂਜੀ, ਮੈਂ ਸਾਰੇ ਮੁੰਡੇ ਹਟ ਗਏ ਵਾ, ਤੁਸੀਂ ਲੱਗੇ ਹੋਏ ਸਵੇਰ ਦੇ ਜੀ।
ਹਾਂ, ਫਿਰ ਹੁਣ ਬ੍ਰੈਡ ਵੀ ਉਹ ਕੱਚੇ ਹੋਰ।
ਹਾਂਜੀ, ਹਾਂਜੀ।
ਗੱਲ ਕਰੀਏ, ਉਹ ਡਰੇ ਸਰਕਾਰਾਂ ਕੋਲੋਂ ਸਿੰਘ ਸਾਹਿਬ ਜੋ ਉਦੋਂ ਪਾਸੇ ਕਰੀਏ।
ਮੁਖੀ ਨਹੀਂ ਬਣਾਈਦਾ।
ਅਕਾਲੀ ਫੂਲਾ ਸਿੰਘ ਜਿਹਾ ਸਾਡੇ ਤਖਤ ਉੱਤੇ ਜਥੇਦਾਰ ਚਾਹੀਦਾ।
ਖੁਸ਼ ਆ ਭਾਈ ਮੁੰਡਿਆ?
ਠੀਕ ਆ, ਠੀਕ ਆ।
ਹੈਂ?
ਹਾਂ, ਹਾਂ।
ਵਧੀਆ ਬਣ ਗਿਆ। ਜੈ ਜੀ ਬਾਈ, ਫੋਟੋ ਇਹਨੇ ਅਲੱਗ ਜੀ ਕੱਢ ਕੇ ਦਿੱਤੀ ਸੀ।
ਮੈਂ ਕਿਹਾ ਟ੍ਰੈਂਡ ਜਿਹਾ ਸਾਰੇ ਸਟੋਰੀ ਨਹੀਂ ਲਾਉਂਦੇ, ਮੈਂ ਕਿਹਾ ਇਹ ਲਾਉਂਦੇ ਅਲੱਗ ਜੀ ਸਾਰੇ ਨਾਲੋਂ।
ਪਹਿਲਾਂ ਕਹਿੰਦੇ ਹਾਂ, ਹਾਲੇ ਤੱਕ
ਹੁਣ ਅੱਗੇ ਲਾ ਵੀ ਲਈਆਂ, ਆਪਾਂ ਪਹਿਲਾਂ ਲਾ ਦਈਏ, ਕੋਈ ਐਂ ਲੱਗੇ ਕਾਪੀਰਾਈਟ ਚ ਨਾ ਲੱਗੇ।
ਦੱਸਿਓ ਬਾਈ ਸਾਰੇ ਵੀ ਫੋਟੋ ਕਿਵੇਂ ਲੱਗੀ। ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ ਜੀ। ਲੋ ਜੀ ਬਾਈ, ਕੱਲ ਡਾਊਨ ਦਾ ਲੰਗਰ ਪਹਿਲੇ ਦਿਨ ਦਾ ਵਧੀਆ ਰਿਹਾ ਤੇ ਅੱਜ ਦੂਜਾ ਦਿਨ। ਤੇ ਆਪਣੇ ਪਿੰਡ ਵਾਲਿਆਂ ਨੇ ਬਾਈ ਕੱਲ ਪਕੌੜੇ ਕਰ ਲਏ ਤੇ ਗੁਰਦੁਆਰਾ ਸਾਹਿਬ ਚ ਕੱਚੇ, ਤੇ ਲੰਗਰ ਸ਼ੁਰੂ ਕਰਿਆ ਹੋਇਆ। ਪਹੁੰਚ ਗਏ ਤੇ 3 ਕੁ ਵਜੇ ਉਰੇ, 4 ਵਜੇ ਲੰਗਰ ਸ਼ੁਰੂ ਕਰਤਾ ਤਾ। ਤੇ ਆਪਾਂ ਵੀ ਪਹੁੰਚ ਗਏ ਬਾਈ, ਆਪਾਂ ਪਹੁੰਚ ਗਏ 5 ਕੁ, ਘੰਟਾ ਕੁ ਲੇਟ ਆਪਾਂ। ਤੇ ਰਾਤ ਵੀ ਆਪਾਂ ਡਾਊਨ ਦੇ ਲੰਗਰ ਚ ਉੱਥੇ ਹੀ ਸੁੱਤੇ ਹੋਏ ਤੇ। ਤੇ ਮੈਂ ਤੇ ਜਸ਼ਨ ਆਏ ਬਾਈ ਮੁੰਡਾ, ਤੇ ਦਿਖਾਉਂਦੇ ਆ ਤੁਹਾਨੂੰ ਬਾਈ ਲੰਗਰ ਚੱਲਦਾ ਆਪਣੇ ਪਿੰਡ ਵਾਲਿਆਂ ਦਾ। ਦੁੱਧ ਤੇ ਪਕੌੜਿਆਂ ਦਾ ਲੰਗਰ ਲਾਇਆ ਹੋਇਆ ਜੀ। ਤੇ ਟਰੈਕਟਰ ਆਏ ਆ ਤਿੰਨ, ਸਾਹਿਬਜ਼ਾਦਾ ਇੱਕ, ਕਾਲੇ ਦਾ ਇੱਕ, ਹਰਸ਼ਵੀਰ ਦਾ, ਤਿੰਨ ਟਰੈਕਟਰ ਆਏ ਆ। ਬਾਕੀ ਫਤਿਹਗੜ੍ਹ ਸਾਹਿਬ ਨੂੰ ਵੀ ਤਿੰਨ ਜਾਂ ਚਾਰ ਜਾਊਂਗੇ। ਉਹ ਆਪਾਂ ਨੇ ਜਾਣਾ ਬਾਈ 24 ਤਰੀਕ ਨੂੰ ਸ਼ਾਮ ਨੂੰ। ਤੇ 25, 26 ਫਤਿਹਗੜ੍ਹ ਸਾਹਿਬ ਆਪਾਂ ਜੋਤੀ ਸਰੂਪ ਗੁਰਦੁਆਰਾ ਦੇ ਬੈਕ ਸਾਈਡ ਨੂਰ ਮਹਿਲ ਹੋਟਲ ਆ ਬਾਈ, ਤੇ ਉਹਦੇ ਅੱਗੇ ਆਪਾਂ ਹਰੇਕ ਸਾਲ ਲੰਗਰ ਲਾਉਂਦੇ ਆ ਸੈਂਡਵਿਚ ਤੇ ਦੁੱਧ ਦਾ। ਤੇ ਉੱਥੇ ਵੀ ਆਇਓ ਬਾਈ, ਸਾਰੇ ਸੇਵਾਦਾਰ ਨੇ, ਸੇਵਾ ਕਰਿਓ ਬਾਈ, ਤੇ ਵੱਧ ਤੋਂ ਵੱਧ ਪਹੁੰਚਿਓ ਵੀਰ ਜਿਹੜੇ ਦੇਖਦੇ ਵੀਡੀਓ। ਤੇ ਕਰਾਉਂਦੇ ਆ ਜੀ ਤੁਹਾਨੂੰ ਦਰਸ਼ਨ ਸ਼੍ਰੀ ਚਮਕੌਰ ਸਾਹਿਬ ਗੁਰਦੁਆਰਾ ਸਾਹਿਬ ਦੇ, ਗੁਰਦੁਆਰਾ ਕਤਲਗੜ੍ਹ ਸਾਹਿਬ ਤੇ ਗੁਰਦੁਆਰਾ ਗੜ੍ਹੀ ਸਾਹਿਬ। ਤੇ ਹੁਣ ਪਹਿਲਾਂ ਆਪਾਂ ਜਾ ਕੇ ਟੇਕਦੇ ਹਾਂ ਜੀ ਮੱਥਾ, ਤੇ ਕਰਾਉਂਗੇ ਸੇਵਾ ਆਪਾਂ ਆਪਣੇ ਵਿੱਚ ਲੰਗਰ ਵਿੱਚ। ਤੇ ਚੱਲਦੇ ਹਾਂ ਜੀ ਹੁਣ, ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਦੇ।
ਆ ਜਾ ਵੀਰੇ।
ਚੱਲ ਜਦੋਂ।
ਵਾਂਝਲੇ ਨੱਚੇ ਗੁਰ ਪੈ ਸੇਵਕ ਸੇਵੇ ਕਰਮ ਚੜਾਓ, ਪੀਤੀ ਰਹਿਣ ਤੇਰਾ ਬਚਾਓ। ਸਿੱਖੀ ਸਿੱਖਿਆ ਗੁਰ ਵਿਚਾਰ, ਨਦਰੀ ਕਰਮ ਲਗਾਏ ਪਾਰ। ਬੋਲੋ ਚਰਖਾ ਚੱਕੀ ਚੱਕੀ। ਸ਼ਲੋਕ ਮਹਲਾ ਪਹਿਲਾ। ਮੁਸਲਮਾਨਾਂ ਸਿਫਤ ਸਰਿਤ ਪੜ ਪੜ ਕਰੇ ਵਿਚਾਰ। ਬੰਦੀ ਸਿਜ ਪਵੇ ਵਿੱਚ ਬੰਦੀ, ਵੇਖਣ ਕੋ ਦੀਦਾਰ। ਬਿਨ ਸਤਿਗੁਰ ਕਿਨੇ ਨ ਪਾਇਓ, ਬਿਨ ਸਤਿਗੁਰ ਕਿਨੇ ਨ ਪਾਇਆ। ਸਤਿਗੁਰ ਵਿੱਚ ਆਪ ਰਖਣਾ, ਕਰ ਪ੍ਰਗਟ ਆਪ ਸੁਣਾਇਆ। ਸਤਿਗੁਰ ਮੇਰਾ ਸਦਾ ਮੁਕਤ ਹੈ, ਜਿਨ ਵਿੱਚੋਂ ਮੋਹ ਚੁਕਾਇਆ। ਉਤਮ ਇਹੋ ਵਿਚਾਰ ਹੈ।
ਕਿੱਦਾਂ ਯਾਰ?
ਹਉ ਸ਼ਬਦ ਜਲਾਇ ਪੜ ਪੱਤਰ ਪਾਵ ਦੇ।
ਲੋ ਜੀ ਬਾਈ, ਸੂਰਜ ਚੜ੍ਹ ਗਿਆ, ਦਿਨ ਚੜ੍ਹ ਗਿਆ ਬਾਈ। ਵੱਜ ਗਏ 7:30, 8 ਵੱਜ ਗਏ ਤੇ ਬ੍ਰੈਡ ਹੋ ਗਏ ਆਪਣੇ ਸਮਾਪਤ, ਸੌਰੀ, ਆਪਣੇ ਪਕੌੜੇ ਹੋ ਗਏ ਸਮਾਪਤ। ਹੁਣ ਬ੍ਰੈਡ ਬਾਈ, ਬ੍ਰੈਡ ਚਲਾਏ, ਬ੍ਰੈਡ ਲਿਆਂਦਾ 100 ਪੈਕਟ ਤੇ ਬ੍ਰੈਡਾਂ ਦਾ।
ਸਾਰਿਆਂ ਨੂੰ ਜੀ।
ਆ ਮੁੰਡਾ ਜਸ਼ਨ ਹੀ, ਉੱਚੀ ਬੋਲ ਮਾੜਾ ਜਿਹਾ। ਸਤਿ ਹਾਂ, ਕਿਆ ਗੱਲ, ਚਾਹ ਨਹੀਂ ਪੀਤੀ ਕਿ ਬ੍ਰੈਡ ਨਹੀਂ ਖਾਧਾ ਕਿ ਪਕੌੜਾ ਨਹੀਂ ਖਾਧਾ?
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਹੁਣ ਕੰਮ ਕਰਦੇ ਕਰਦੇ ਥੱਕ ਗਏ, ਰਾਤ ਵੀ ਕੰਮ ਕਰਦੇ ਤੇ।
ਰਾਤ? ਰਾਤ
ਥੱਲੇ ਕਿੱਥੇ? ਪੌੜੀਆਂ ਕਰਕੇ ਲੱਤਾਂ ਫੁੱਲ ਗਈਆਂ ਮਾਰੇ।
ਡਾਊਨ ਦੇ ਲੰਗਰ ਚ।
ਹੋਰ ਉਹ ਚੜ੍ਹਾਈ ਥੱਲੇ ਨੂੰ ਜ਼ਿਆਦਾ, ਸਮਾਨ ਸਮੂਨ ਚੱਕਦੇ ਉੱਪਰ ਨੂੰ।
ਹਾਂ, ਥੱਕ ਗਿਆ ਜ਼ਿਆਦਾ।
ਤੇ ਲੱਤਾਂ ਫੁੱਲ ਜਾਂਦੀਆਂ।
ਅੱਛਾ। ਬਾਕੀ ਬਾਈ ਹੁਣ ਬ੍ਰੈਡ ਚਲਾ ਤੇ ਦੁੱਧ ਆਪਣੇ ਕੋਲ ਵਾਧੂ ਪਿਆ ਦਾ, 4 ਕੁਆਂਟਲ ਦੁੱਧ ਲਿਆਂਦਾ ਹੋਇਆ ਤਾਂ ਅੱਜ। ਤੇ ਬਾਈ ਨੇ ਹੀ ਲੱਗੇ ਸੇਵਾ ਕਰਨ ਇੱਧਰ। ਬ੍ਰੈਡ ਚੱਲ ਪਏ ਬਾਈ, ਸਾਰੇ ਲੱਗੇ ਹੋਏ ਸੇਵਾਦਾਰ ਆਪਣੇ ਪਿੰਡ ਦੇ, ਮਾਹਲਾਂ ਦੇ, ਝੱਲੀਆਂ ਦੇ ਬਾਈ। ਤੇ ਵਿੱਚ ਮਾਹਲਾਂ ਝੱਲੀਆਂ ਦੇ ਤਕਰੀਬਨ ਸਾਰੇ ਮਾਹਲਾਂ ਝੱਲੀਆਂ ਦੇ ਹੋ ਨਾ?
ਝੱਲੀਆਂ, ਮਾਹਲਾਂ ਝੱਲੀਆਂ ਦੇ।
ਮਾਹਲਾਂ ਝੱਲੀਆਂ ਦੇ ਸੇਵਾਦਾਰ ਆ ਬਾਈ।
ਆ ਜੋਰਾ ਸੇਵਾਦਾਰ ਬ੍ਰੈਡ ਕੱਟ ਰਿਹਾ। ਕੱਲ ਵੀ ਬ੍ਰੈਡ ਕੱਟਦਾ ਤਾਂ ਅੱਜ ਫੇਰ ਬ੍ਰੈਡ ਕੱਟਦਾ। ਕੱਲ ਡਾਊਨ ਦੇ ਲੰਗਰ ਚ ਕੱਟਦਾ ਤਾਂ ਚਮਕੌਰ ਸਾਹਿਬ ਕੱਟਦਾ ਬਾਈ।
ਆ ਗਿਆ ਹੁਣ।
ਇਹਨੂੰ ਕੱਟਣੇ ਦਾ ਜ਼ਿਆਦਾ। ਹਾਂ, ਹਲਵਾਈ ਬਦਲਦਾ ਬੰਦਾ ਹੋਈ ਆ।
ਐ ਤੇ ਪਹਿਲਾਂ ਜੇਬਾਂ ਕੱਟਦਾ ਤਾ।
ਹਾਂ, ਦੇਖ ਲੈ ਕਿਆ ਕਹਿੰਦਾ ਜੋਰੇ।
ਜੇਬਾਂ ਕੱਟਣ ਵਾਲਾ ਤਾਂ ਆਪ ਹੈ।
ਪਰਨਾ।
ਸਤਿ ਸ਼੍ਰੀ ਅਕਾਲ ਜੀ। ਭਾਈ ਚੱਲਦਾ ਲੰਗਰ।
ਪਕੌੜਿਆਂ ਦਾ ਸਮਾਪਤ ਹੋ ਗਿਆ, ਜਿਹੜੇ ਲਿਆਂਦੇ ਤੇ ਕੱਚੇ ਕਰੇ ਹੋਏ।
ਪਕੌੜਿਆਂ ਦਾ ਕਰਿਆ ਤਾ ਬਾਈ ਆਪਾਂ ਨੇ, ਪਕੌੜੇ ਤੇ ਦੁੱਧ ਦਾ ਪਹਿਲਾਂ। ਤੇ ਉਹ ਮਟੀਰੀਅਲ ਸਾਡਾ ਭੀੜ ਥੋੜੀ ਜ਼ਿਆਦਾ ਪੈ ਗਈ, ਕਿਉਂਕਿ ਅਸੀਂ 3, 3:15 ਲੰਗਰ ਸ਼ੁਰੂ ਕਰਤਾ ਤਾ, ਉਹ 7:30 ਵਜੇ ਤੱਕ ਸਮਾਪਤੀ ਹੋ ਗਈ। ਆਹ ਟਰਾਲਾ ਦੇਖੋ, 14-7 ਦਾ ਟਰਾਲਾ ਏ।
ਅੱਧਾ ਭਰਿਆ ਦਾ।
ਇਹ ਅੱਧ ਤੱਕ ਭਰਿਆ ਵਾ ਤਾ। ਰਾਤ ਦੀਆਂ ਵੀਡੀਓ ਦੇਖਿਆ ਹੀ ਆ। ਤੇ ਸ਼ਾਇਦ ਪਤਾ ਨਹੀਂ ਗੱਗਾ ਲੰਘ ਗਿਆ ਜਾਂ ਸ਼ਾਰਟ ਲੱਤਾ ਕਿ ਨਹੀਂ, ਜਾਂ ਭਰ ਕੇ ਖੜਾਇਆ।
ਭਰਿਆ ਤਾਂ।
ਤੇ ਅੱਧਾ ਭਰਿਆ ਵਾ ਤਾ। ਇਹ ਬਾਈ 7:30 ਵਜੇ ਤੱਕ ਲੱਗ ਲਿਆ। ਤੇ ਉਹ ਤੋਂ ਬਾਅਦ ਦੁੱਧ ਬਚਿਆ ਵਾ ਤਾ ਆਪਣੇ ਪਾਸ 2-3 ਕੁਆਂਟਲ।
3 ਘੰਟੇ ਲੱਗ
ਫਿਰ ਤਾਂ ਐਮਰਜੈਂਸੀ ਬਾਅਦ ਮੌਕੇ ਤੇ 100 ਪੈਕਟ ਹੁਣ ਬ੍ਰੈਡ ਦਾ ਲੈ ਕੇ ਆਂਦਾ। ਤੇ ਤਾਂ ਕਰਕੇ ਵੀ ਆਏ ਆ ਵੀ 9 ਕੁ ਵਜਾ ਲਈਏ, 9-10 ਕੁ। ਪਿਛਲੀ ਵਾਰ ਤਾਂ ਆਪਣੇ 11-12 ਵੱਜ ਗਏ ਤੇ।
ਪਿਛਲੀ ਵਾਰੀ ਜ਼ਿਆਦਾ।
ਪਿਛਲੀ ਵਾਰ ਵੀ ਪਰ ਦੁੱਧ ਬਚ ਗਿਆ ਤਾਂ, ਲੰਗਰਾਂ 'ਚ ਦੇ ਕੇ ਗਏ ਤੇ।
ਬਚ ਗਿਆ ਤਾਂ। ਦੁੱਧ ਜ਼ਿਆਦਾ ਲੈ ਲਿਆ ਪਿਛਲੀ ਵਾਰ, ਐਤਕੀ ਘੱਟ ਲਿਆਂਦਾ ਥੋੜਾ।
ਹਾਂ, ਐਤਕੀ ਘੱਟ ਲਿਆਂਦਾ। ਐਤਕੀ 5 ਕੁਆਂਟਲ ਲਿਆਂਦਾ ਉੱਥੇ ਤੇ ਫਿਰ 2 ਕੁ ਕੁਆਂਟਲ ਪਿੰਡ ਤੇ ਵੀ ਹੋ ਗਿਆ।
ਚਾਰ ਲਿਆਂਦਾ ਉੱਥੇ।
ਕੁਆਂਟਲ ਦਾ ਪਿੰਡ ਪਿਆ, ਇਹ ਲੈ ਕੇ ਨਹੀਂ ਆਂਦਾ।
ਹਾਂ, ਲੋੜ ਹੀ ਨਹੀਂ।
ਡੌਨ ਨੂੰ ਦੇ ਦਾਂਗੇ ਫਿਰ।
ਉਹ ਡੌਨ ਨੂੰ ਦੇ ਦਾਂਗੇ।
ਹਾਂ।
ਜਾਂ ਇਕੱਠਾ ਕਰਿਆ ਹੋਇਆ ਵੀ ਪਿੰਡ ਤੇ, ਉਹ ਡੌਨ ਦੇ ਲੰਗਰ 'ਚ ਦੇ ਦਾਂਗੇ।
ਉਧਰ ਦੇ ਦਾਂਗੇ।
ਇੱਧਰ ਆਪਣੇ ਤਕਰੀਬਨ ਲੱਗ ਜਾਣਾ, ਦੁੱਧ ਲੱਗ ਜਾਣਾ, ਬ੍ਰੈਡ ਲੱਗ ਜਾਣਾ। 100 ਪੈਕਟ ਲਿਆਂਦਾ ਨਾ?
100 ਪੈਕਟ ਹੁਣ ਲਿਆਂਦਾ।
ਆ ਬਾਈ ਟਰਾਲਾ ਅੱਧਾ ਭਰਿਆ ਹੋਇਆ ਤਾਂ, ਸਾਰਾ ਲੱਗ ਗਿਆ। ਹੁਣ ਬ੍ਰੈਡ ਚੱਲ ਪਏ। ਕੱਲੂ ਹਲਵਾਈ ਭਾਈ ਸਾਡੇ ਪਿੰਡ ਦਾ। ਗੁਰਦੁਆਰਾ ਸਾਹਿਬ ਦੇ ਸਾਹਮਣੇ ਆ ਬਾਈ ਲੰਗਰ ਆਪਣਾ। ਹਰੇਕ ਸਾਲ ਉਰੀ ਲਾਉਨੇ ਆ, ਐਤਕੀ ਵੀ। ਦਰਸ਼ਨ ਤੁਹਾਨੂੰ ਕਰਾਤੇ ਤੇ ਪਹਿਲਾਂ ਗੁਰਦੁਆਰਾ ਸਾਹਿਬ ਦੇ ਬਾਈ, ਫੇਰ ਕਰਾ ਦਈਏ ਇੱਕ ਵਾਰ। ਉਹ ਸੈਂਡਵਿਚ ਦਾ ਲੰਗਰ ਲੱਗਿਆ ਤਾਂ ਪਹਿਲਾਂ, ਉਹ ਲੰਘ ਗਏ ਬਾਈ ਸੇਵਾ ਕਰਕੇ, ਆਪਣਾ ਚੱਲਦਾ ਜੀ ਦੁੱਧ ਤੇ ਬ੍ਰੈਡ। ਸੇਵਾਦਾਰ ਭਗੇ ਹੋਏ ਬਾਈ ਪੂਰੇ, ਐਨ ਲੱਗੇ ਹੋਏ ਆ ਮੁੰਡੇ।
ਆਜੋ, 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 ਆਜੋ।
ਹੋਰ ਫਿਰ ਸੇਵਾਦਾਰ ਕਿੱਧਰ ਸੇਵਾਦਾਰ ਲੱਗੇ ਆ? ਖਿੱਚ ਰੱਖੋ ਕੰਮ, ਖਿੱਚ।
ਵਧੀਆ ਲੰਗਰ ਲੱਗਿਆ।
ਵਧੀਆ, ਵਧੀਆ ਹੈ। ਤਾਂ ਹੀ ਪਕੌੜੇ ਲੱਗੇ ਜੇ ਵਧੀਆ ਲੱਗਿਆ।
ਹਾਂ।
ਕਿ ਨਹੀਂ?
ਫੇਰ ਹੁਣ ਬ੍ਰੈਡ ਕੱਢਤੇ।
ਹੁਣ ਬ੍ਰੈਡ ਕੱਢਤੇ ਬਾਈ।
ਠੀਕ ਹੈ ਨਾ?
ਹਾਂ। ਚੱਲਦਾ ਦੁੱਧ ਬਾਈ ਨਾਲ। ਕੌਫੀ ਹੈ, ਕੌਫੀ।
ਆ ਸੰਗਤਾਂ ਪਿੱਛੇ ਹੌਲੀ ਹੌਲੀ ਸਤਿ ਸ੍ਰੀ ਅਕਾਲ ਬੁਲਾਉਂਦਾ ਬਾਈ।
ਆਜੋ, ਗਰਮੇ ਗਰਮ ਬ੍ਰੈਡ ਪਕੌੜਾ ਜੀ, ਨਾਲ ਦੁੱਧ ਆ ਜੀ।
ਤਰਲੋਚਨ ਬਾਈ ਲੱਗਿਆ ਹੋਇਆ ਇੱਧਰ।
ਸਤਿ ਸ਼੍ਰੀ ਅਕਾਲ ਬਾਈ।
ਚੱਲਦੀ ਸੇਵਾ ਬਾਈ?
ਚੱਲ ਰਹੀ ਵੀਰੇ ਬਾਈ।
ਵਧੀਆ।
ਮਾਲਕਾ ਚਲਾਉਣੇ ਵਾਲਾ।
ਹਾਂ।
ਇਹ ਤਾਂ ਸੇਵਾਦਾਰ ਆ, ਕਰ ਸਕਦੇ, ਠੀਕ ਨਹੀਂ?
ਸਹੀ ਗੱਲ ਹੈ।
ਹੋਰ।
ਇਹ ਵੀ ਕਿਸੇ ਕਿਸੇ ਨੂੰ ਮਿਲਦੀ ਆ।
ਕਿਸੇ ਕਿਸੇ ਨੂੰ ਮਿਲਦੀ
ਹੈ ਕਿ ਨਹੀਂ?
ਖੁਸ਼ੀ ਹੁੰਦੀ ਮਨ ਨੂੰ ਸੇਵਾ ਕਰਕੇ।
ਹਾਂ।
ਨਹੀਂ?
ਹਾਂ, ਹਾਂ।
ਉਹ ਤਾਂ ਜਾ ਨਹੀਂ ਹੁੰਦਾ ਭਾਈ।
ਸਹੀ ਗੱਲ ਹੈ।
ਸਾਲ ਛਮਾਹੀ ਕਦੇ ਬਹਾਨੇ ਨਾਲ ਹੋ ਜਾਂਦੀ ਸੇਵਾ, ਚਲੋ।
ਇਹੀ ਦੱਸਦੇ ਨਾ।
ਹਾਂ ਜੀ।
ਗਰਮਾ ਗਰਮ ਚੱਲਦੇ ਬਾਈ ਨਾਲ ਦੀ ਨਾਲ।
ਦਿਨ ਚੜ੍ਹ ਗਿਆ ਬਾਈ।
ਹਾਂ।
ਧੁੰਦ ਦਾ ਨਾਮੋ ਨਿਸ਼ਾਨ ਨਹੀਂ ਬਾਈ।
ਧੁੱਪ ਪੂਰੀ ਨਿਕਲਦੀ।
ਉਹ ਹਾਂ, ਆਹ ਦਿਨਾਂ 'ਚ ਤਾਂ ਨਹੀਂ, ਸ਼ਹੀਦੀ ਦਿਨਾਂ 'ਚ।
ਪਿਛਲੇ ਸਾਲ ਪੂਰੀ ਠੰਡ ਸੀ।
ਪਿਛਲੇ ਸਾਲ ਫੜ ਕਰਦੇ ਤੇ। ਪਿਛਲੇ ਸਾਲ ਆਏ ਆ ਵੀ ਦੁਪਹਿਰ ਨੂੰ ਜੇ ਆਪਾਂ ਗਏ ਆ, ਜਦ ਕੱਪੜੇ ਖੁੱਲ੍ਹ ਗਏ ਤੇ ਜਦ ਪੂਰੀ ਗਰਮੀ ਸੀ। ਹੈਂ, ਇਸ ਵਾਰ ਤਾਂ ਹੁਣ ਸਵੇਰੇ 2 ਵਜੇ ਘਰ ਤੇ ਆਏ ਆ, ਜਦ ਵੀ ਠੰਡ ਨਹੀਂ ਸੀ।
ਜਾਂ ਇੰਨੀ ਠੰਡ ਨਹੀਂ ਸੀ।
ਅਸੀਂ ਕੱਪੜੇ ਪਾਏ ਹੋਏ ਜ਼ਿਆਦਾ।
ਅਸੀਂ ਮੋਟਰਸਾਈਕਲ ਪਰ ਆਏ, ਸਾਨੂੰ ਫੇਰ ਨਹੀਂ ਲੱਗੀ।
ਠੰਡ ਹੈ ਨਹੀਂ ਹੁੰਦੀ।
ਐ ਨਹੀਂ। ਛਕਾ ਦਿਓ, ਇੱਧਰ ਪਾਓ, ਉੱਧਰ ਲੈ ਲਓ ਜੀ। ਇੱਧਰ ਖੜੇ ਟਰੈਕਟਰ ਬਾਈ ਆਪਣੇ, ਗੱਡੀ ਵੀ ਉੱਧਰ ਖੜੀ।
ਉਹ ਇਹ ਚ ਪਾ ਲਾ ਸਹਿਬਜੋਤ, ਇਹ ਚ ਬਹੁਤ ਆਏ ਨੇ।
ਠੀਕ ਨਹੀਂ, ਇੱਥੇ ਮੋੜ ਕੇ ਰੱਖ ਦੇ ਉਰੀ।
ਕੱਟ ਮਾਰ ਕੇ ਵਿੱਚ ਉਹਨੇ।
ਤੇਰਾ ਨੂੰ ਢੇਰੀ ਕਰਿਆ।
ਨਾਲ ਦੀ ਨਾਲ ਸਫਾਈ ਚੱਲਦੀ ਬਾਈ। ਉਰੇ ਗੱਡੀ ਖੜੀ ਆ ਉਰੇ ਨਗਰ ਕੌਂਸਲ ਦੀ, ਤੇ ਉਹ ਚ ਪਾਈ ਜਾਂਦੇ ਆ ਨਾਲ ਦੀ ਨਾਲ। ਜਿਹੜੇ ਗਲਾਸ ਹੁੰਦੇ ਡਿਸਪੋਜ਼ਲ ਵਾਲੇ ਜੂਠੇ।
ਸਵੇਰ ਦੀ ਲੱਗੇ ਹੋਏ ਤੁਸੀਂ ਅੱਜ?
ਹਾਂ ਜੀ, ਹਾਂ, ਦੇਖੀ। ਉਹ ਸੇਵਾ 2-3 ਦਿਨ ਮੇਰੇ ਮਸੀਂ ਤਾਂ ਮਿਲਣੀ ਹੈ।
ਹਾਂਜੀ, ਹਾਂਜੀ, ਮੈਂ ਸਾਰੇ ਮੁੰਡੇ ਹਟ ਗਏ ਵਾ, ਤੁਸੀਂ ਲੱਗੇ ਹੋਏ ਸਵੇਰ ਦੇ ਜੀ।
ਹਾਂ, ਫਿਰ ਹੁਣ ਬ੍ਰੈਡ ਵੀ ਉਹ ਕੱਚੇ ਹੋਰ।
ਹਾਂਜੀ, ਹਾਂਜੀ, ਹਾਂਜੀ। ਹੁਣ ਅਸੀਂ ਜਾ ਕੇ ਲੈ ਕੇ ਆਏ ਆ।
ਅੱਛਾ, ਤੂੰ ਨਾਲੇ ਤਾਂ। ਠੀਕ ਆ, ਠੀਕ ਆ।
ਬਾਈ ਨਾਟ ਗਿਆ ਨਾਲ।
ਓਏ ਤਾਂ ਰੇਲ ਗੱਡੀ ਜਿੱਕਣਾ ਰੁਕਦਾ ਏ, ਕਿਆ ਗੱਲ ਹੈ?
ਨਾਲੇ ਪ੍ਰਸਾਦ।
ਤਾਂ ਰੇਲ ਗੱਡੀ, ਹਾਂ? ਰੇਲ ਗੱਡੀ ਵਾਂਗ ਰੁਕਿਆ, ਬ੍ਰੇਕਾਂ ਦੇਖ, ਆਵਾਜ਼ ਕਿੰਨੀਆਂ ਕਰਦੀਆਂ।
ਹੈਂ?
ਹੈਂ?
ਤੇਲ ਘੱਟ ਹੋਣਾ।
ਤੇਲ ਘੱਟ ਹੋਣਾ। ਅੱਛਾ। ਫੋਨ ਪੇ ਬਿਜ਼ੀ ਆ, ਡੈਕ ਦੇ ਆ ਬੰਦ ਕਰ ਓਏ, ਪੱਖਾ ਜਿਹਾ ਚੱਲਦਾ। ਇਹ ਕਿੱਧਰ ਆ ਗਿਆ ਅੱਜ ਇਹ?
ਹੈਂ?
ਇਹ ਕਿੱਧਰ ਆ ਗਿਆ?
ਇਹ ਕਿਹੜੀ ਗਾੜੀ ਦਾ ਭੁੱਲ ਭੁਲੇਖੇ ਕਿੱਧਰ ਤੇ ਆ ਗਿਆ ਅੱਜ?
ਹੈਂ, ਕਿੱਧਰ ਆ ਗਿਆ?
ਬਸ ਕੰਮ ਕਾਰ ਕਰਦੇ ਫਿਰਦੇ ਆ।
ਉੱਥੇ ਤੇ ਆਉਣਾ ਸਰੋਂ ਮਾਰ ਕੋ।
ਹਾਂ।
ਇੱਥੇ ਪੁੱਛ ਲਾ, ਧਾਨਾਂ ਦਾ ਪਿੰਡ ਪਰਾਲੀ ਤੇ ਲੱਗ ਜਾਂਦਾ ਪਤਾ ਵੀ ਧਾਨ ਹੈਗੇ ਉਹਦੇ।
ਨਾ ਹੁਣ ਫਿੱਟ ਕਰਾਇਆ। ਹਾਂ।
ਹਾਂ।
ਉਦੋਂ ਜੱਦਾ ਕਰਾਇਆ ਨਹੀਂ ਤਾਂ।
ਕਰਾਇਆ।
ਉਦੋਂ ਕਰਾਇਆ ਨਹੀਂ ਤਾਂ ਬਾੜੇ 'ਚ।
ਕਰਾ ਲਿਆ ਤੇ ਲੋਟ ਨਹੀਂ ਆਇਆ ਇਹਦਾ।
ਅੱਛਾ।
911 ਲਿਆਇਆ। ਦੇਖਦਾ ਕੱਲ ਫੁੱਲ ਗੇਅਰ ਦੀ 911।
ਹੈਂ,
ਕੱਲ ਨੂੰ ਚਲੇ ਜਾਣਾ ਫਤਿਹਗੜ੍ਹ ਸਾਹਿਬ।
ਫਤਿਹਗੜ੍ਹ ਸਾਹਿਬ
ਹਾਂ, ਕੱਲ
ਨਾ ਚਮਕੌਰ ਸਾਹਿਬ ਸਾਜਰੇ ਆਪਣਾ ਫੁੱਲ ਗੇਰ ਨੇ ਜੀ।
ਫੁੱਲ ਗੇਅਰ ਨੇ,
ਜਹਾਜ਼ ਪੜ ਲਾ ਮਗਰ।
ਜਹਾਜ਼ ਪਰ
ਮੈਂ ਸਵੇਰੇ ਤਿਆਰੀ ਕਰ।
ਦੇਖ ਲੈ, ਡਾਊਨ ਸੀਲਿੰਗ ਕਰਾਉਣੀ ਹੈ।
ਲੈ।
ਇਹਦਾ ਟਰੈਕਟਰ ਛੱਡਿਆ ਹੋਇਆ ਡੈਕ ਲਾਉਣੇ, ਦੇਖਿਆ ਛੱਡਿਆ ਹੋਇਆ
ਮੈਂ ਦੇਖਿਆ। ਹਾਂ, ਬੜਾ ਲਵਾਉਣਾ ਬਸ।
ਬਾਕਸਾ। ਹਾਂ, ਦੋ ਵੇਸਾਂ,
ਇਹਦੇ ਮਾਂ ਕੇ ਲਵਾਣਾ ਵਾ ਉੱਪਰ ਚਾਰ ਉਹ ਲਵਾ ਲੈਣੇ ਵਿਕਰ।
ਦੋ ਵੇਸਾਂ ਵਾਲਾ।
ਅੱਛਾ, ਕਿੰਨੇ ਪੈਸੇ ਕਹਿੰਦਾ?
ਉਹ ਪੈਸੇ ਕਰ ਲਏ, ਆਪਣਾ ਹੀ ਬੰਦਾ ਇਹ।
ਕਿੰਨੇ?
ਉਹ ਮੰਗਦਾ ਤਾਂ ਬਹੁਤ ਹੁੰਦਾ ਅਗਲਾ, ਕਰ ਲਿਆ ਆਪਾਂ ਨੇ ਜਾਇਜ਼ ਜਾਇਜ਼।
ਅੱਛਾ, ਕਦ ਆਊਗਾ?
ਅੱਜ ਨੂੰ ਲੈਣ ਜਾਣਾ ਹੁਣ ਘੰਟੇ ਤੱਕ।
ਅੱਛਾ,
ਉਹ ਬਸ ਪਿੱਛੇ ਫਰੇਮ ਰਹਿ ਗਈ ਲਾਉਣੇ।
ਤੁਸੀਂ ਗੱਲ ਲੈ ਕੇ ਲੰਗਰ?
ਹੈ ਲੰਗਰ ਅਸੀਂ ਲਾਇਆ ਹੁੰਦਾ ਅੱਜ ਚਮਕੌਰ ਸਾਹਿਬ, ਫਤਿਹਗੜ੍ਹ ਸਾਹਿਬ ਜਾਣਾ 24 ਤਰੀਕ ਨੂੰ ਅਸੀਂ।
ਲੰਗਰ ਨਾ ਫਤਿਹਗੜ੍ਹ ਸਾਹਿਬ ਚੱਲ।
ਦੇਖੀ ਟਰੱਕ ਬਹੁਤ ਆਉਣੇ। ਇਹਨੂੰ ਚਾਹ ਪਿਲਾ ਮੁੰਡੇ ਨੂੰ, ਲੰਗਰ ਛਕ ਲਾ।
ਨਾ ਨਾ, ਬਸ।
ਉਹ ਸਾਗ ਮੱਕੀ ਦੀ ਰੋਟੀ।
ਚੱਲ ਇੱਧਰ ਨੂੰ ਹੋਇਓ, ਇੱਧਰ ਨੂੰ।
ਉਹ ਵੀ ਬਾਈ ਪੰਤਾ ਹੀ ਪਹੁੰਚ ਗਿਆ ਲੰਗਰ ਤੇ ਅੱਜ। ਹੈ ਕਿਆ ਕਰਾ ਕੇ ਲਿਆਇਆ ਇਹ ਦੱਸ ਹੁਣ?
ਡੈਕ ਜਿਹਾ ਕਰਾਇਆ ਲੋਕ ਹੁੱਕਾਂ ਜੀ ਪਵਾਈ ਜਿਹੜੀਆਂ ਡੈਕ ਦੀਆਂ।
ਡੈਕ ਕਰਾ ਕੇ ਲਿਆਇਆ। ਅੱਛਾ,
ਹਾਂ,
ਉਹ ਭਾਵੇਂ ਜ਼ਿਆਦਾ ਪੀ ਲੈ, ਹੇਠਾਂ ਉੱਤਰ ਜਾ ਹੁਣ ਕਿ ਉੱਪਰੇ ਲਿਆਈਏ।
ਚੱਲ ਜਦੇ ਚਾਹ ਪੀ ਲਿਆ ਦੇ ਉੱਪਰ।
ਓ ਦੇਖ ਲਾ।
ਰੋਟੀ ਹੈਗੀ ਆ।
ਹਾਂ ਸਭ ਕੁਝ ਹੈ ਯਾਰ, ਕਿਆ ਦੱਸ ਲੰਗਰ ਚ ਕਿਆ ਨਾ ਮਿਲੂ ਤੈਨੂੰ, ਸਭ ਕੁਝ ਮਿਲੂਗਾ ਕਿ ਨਹੀਂ?
ਚੱਲ ਠੀਕ ਆ।
ਹੂੰ ਹੂੰ
ਠੀਕ ਆ ਭਾਈ।
ਹਾਂ
ਉਹ ਤੇ ਫੈਨ ਦੇ ਹਿੱਲ ਗਏ ਕਿਤੇ
ਕਿਹੜੇ?
ਮੰਦਲਾ ਦਾ ਹੋ ਤੇ ਹੋਈ ਇਹ ਬਲੌਗ ਦੇਖਣ ਵਾਲੇ।
ਨਹੀਂ ਨਹੀਂ ਪਤਾ ਨਹੀਂ ਬਾਈ, ਮੈਂ ਤਾਂ ਦੇਖਿਆ, ਮੈਂ ਤਾਂ ਪਿੱਠੇ ਦੇ
ਇਹ ਬ੍ਰੇਕਾਂ ਐਵੇਂ ਲੱਗਦੀਆਂ ਗੱਡੀ ਮੰਗਣਾ, ਠੀਕ ਆ, ਗੱਡੀ ਰੁਕਦੀ ਬੜੀ ਨਾ ਹੁੰਦੀ ਐਂ ਲੱਗਦੀ ਆਦੇ ਭਰੀ ਨੂੰ।
ਹੈ। ਹਾਂ ਡੈਡੀ ਕਹਿੰਦਾ ਤੇਲ ਘੱਟ ਹੋਣਾ ਬ੍ਰੇਕਾਂ 'ਚ ਕਿਤੇ ਗੱਡੀ ਆਉਣੀ। ਤੇਲ ਤਾਂ ਬਾਈ ਪੂਰਾ ਆ, ਦੇਖ ਟੁੱਟੀ ਭਰੀ ਹੋਈ ਪੂਰੀ।
ਉਹ ਬ੍ਰੇਕਾਂ ਇਹਨਾਂ ਦੀ ਐਂ ਲੱਗਦੀਆਂ, ਜਾਂ ਜਾਂ ਕਰਦੀਆਂ ਆ ਦੇ ਆ ਦੇ ਆ ਦੇ ਇਹਨਾਂ ਹੌਲੀ ਹੌਲੀ ਆ ਸਾਰਿਆਂ ਦੇ ਐਂ ਲੱਗਦੀ।
ਕਹਿੰਦਾ 911 ਦੀ ਆਏ ਹੋ ਲੱਗਦੀਆਂ ਤੂੰ, 35 11 ਦੀਆਂ, 35 11 ਦੀਆਂ ਵੀ ਆਏ ਹੋ ਲੱਗਦੀਆਂ।
ਠੀਕ ਆ ਬਾਬਾ,
ਅੱਛਾ ਤੇਰੇ ਉੱਤੇ ਦਿਲ ਆ ਗਿਆ ਮੇਰੇ ਸਾਈਕਲ। ਦੇਖ ਲਾ ਬਾਈ ਨੇ ਟਾਕੀ ਮਰ ਕਿਆ ਲਿਖਾਇਆ। ਟਰੱਕਾਂ ਨੇ ਬਹੁਤ ਵਧੀਆ ਵਧੀਆ ਸ਼ੇਰ ਲਿਖਾਏ ਹੋਏ ਨੇ। ਹੋਰ ਬਾਈ ਜੀ ਚਾਹ ਪੀ ਲਿਓ, ਚਾਹ ਬ੍ਰੈਡ ਖਾਓ, ਬ੍ਰੈਡ ਛਕੋ ਨਾਲ ਚਾਹ ਪੀਓ ਜੀ।
ਠੀਕ ਆ ਜੀ, ਵਧੀਆ ਜੀ, ਵਧੀਆ। ਬਸ ਚਾਹ ਪੀ ਕੇ ਬਾਈ
ਸੇਟਾ ਕਹੋ ਆਪਣਾ
ਸਿਰ ਢੱਕ ਨਾਲ ਸੇਵਾ ਕਰ ਲਓ, ਢੱਕ ਲਾ ਸਿਰ ਢੱਕ ਲਾ, ਲੈ ਲਾ ਬਾਈ, ਲੈ ਹੋਰ ਲੈ ਲਾ।
ਇਹ ਬਣਾ ਦੇ।
ਸਿਰ ਢੱਕ ਲਓ।
ਜਾਮ ਲਵਾਤਾ ਪੰਜ ਦੇ ਨਾਲ 11 ਨੇ। ਲੋ ਜੀ ਬਾਈ, ਆ ਟਰੈਕਟਰ ਆ ਬਾਈ ਜਸ਼ਨ ਦਾ, ਤੇ ਸੈੱਟ ਕਰਤਾ ਸਿਸਟਮ ਹੁਣ, ਬਾਕੀ ਫਿੱਟ ਕਰਤਾ ਬਾਈ, ਸਾਰਾ ਕੁਝ ਹੋ ਗਿਆ ਇਹਦਾ।
ਹੂੰ ਹੂੰ
ਇਹਦੇ ਜਿਹੜੇ ਬੈਕ ਤੇ ਇੱਕ ਫੋਟੋ ਲਾਉਣੀ ਆ ਬਾਈ, ਉਹਨੇ ਗਾਹ ਪਾਇਆ ਹੋਇਆ ਤਾ, ਤੇ ਸਨੀ ਬਾਈ ਬਣਾਉਂਦਾ ਇਹ ਜਿਹੜੀ ਫੋਟੋ ਬਣਾਉਂਦੇ ਆ ਬਾਈ, ਚਮਕੌਰ ਸਾਹਿਬ ਤੇ ਬਣਾਉਂਦਾ ਇਹ। ਉੱਥੇ ਚੱਲਦਾ ਸ਼ਹੀਦੀ ਜੋੜ ਮੇਲਾ ਸਵਾ ਏ ਬਾਈ, ਉਹਦੇ ਕਰਕੇ ਬਾਈ ਕੋਲ ਟਾਈਮ ਨਹੀਂ ਤਾਂ ਇਹ ਅਸੀਂ ਉਹ ਬਣਵਾ ਕੇ ਲੈ ਆਏ ਆ। ਅਸੀਂ ਗਏ ਹੋਏ 4-5 ਵਜੇ ਦੇ, ਉੱਥੇ ਲਾਈਟ ਨਹੀਂ ਤੀ ਹੈਗੀ, ਲਾਈਟ ਆਈ 5 ਵਜੇ, ਤੇ ਉਹ ਤੋਂ ਬਾਅਦ ਕੱਢ ਕੇ ਪ੍ਰਿੰਟ ਦਿੱਤਾ ਬਾਈ। ਵੱਜ ਗਏ ਹੁਣ 8-9 ਵੱਜ ਗਏ। ਆਉਂਦਿਆਂ ਨੂੰ ਫਿਰ ਅਸੀਂ ਲੰਗਰ ਪ੍ਰਸ਼ਾਦਾ ਛਕਣ ਲੱਗ ਗਏ, ਉਹਦੇ ਕਰਕੇ ਟਾਈਮ ਲੱਗ ਗਿਆ। ਚੱਲ ਹੁਣ ਨਿਬੜਿਆ ਜਾਣਾ ਕੰਮ, ਲੱਗ ਗਿਆ ਫਿੱਟ ਕਰਨ।
ਹੂੰ ਫੋਟੋ ਹੀ ਰਹਿ ਗਈ।
ਬਾਕੀ ਫੋਟੋ ਰਹਿ ਗਈ, ਲਾਈਟਾਂ ਫਿੱਟ ਕਰਤੀਆਂ, ਸਾਰਾ ਕੁਝ ਕਰਿਆ ਹੋਇਆ ਓਕੇ ਤਾਂ।
ਹੂੰ ਹੂੰ
ਬਾਕੀ ਕੰਪਲੀਟ ਹੋਏ ਤੇ ਤੁਹਾਨੂੰ ਦਿਖਾਉਣੇ ਆ। ਇਹ 'ਚ ਬਾਈ ਦੋ ਬੇਸਾਂ ਏ ਤੇ ਚਾਰ ਸਪੀਕਰ ਵਾਲਾ ਸੈੱਟ ਲਵਾਇਆ ਆਪਾਂ, ਵਧੀਆ, ਬਹੁਤ ਵਧੀਆ ਵੱਜਦਾ। ਤੇ ਬਾਕੀ ਲੱਗਿਆ ਹੋਇਆ ਸਾਰੀ ਅੰਦਰ। ਆ ਜਾ ਦਿਖਾ, ਫਰੰਟ ਤੇ ਦਿਖਾ, ਇੱਧਰ ਤੇ ਦਿਖਾ, ਜਾ ਆ ਜਾ ਦਿਖਾ ਬਾਈ। ਆ ਬਾਈ ਸਪੀਕਰ ਲਾਤੇ ਚਾਰ ਤੇ ਦੋ ਬੇਸਾਂ ਏ, ਠੀਕ ਹੈ ਜੀ। ਬੇਸਾਂ ਆਪਾਂ ਨੇ ਹੇਠਾਂ ਲਵਾਈਆਂ ਬਾਈ, ਹੇਠਾਂ ਨੂੰ ਫਰਕ ਰਹਿੰਦਾ ਏ, ਹੇਠਾਂ ਨੂੰ ਜ਼ਿਆਦਾ ਵਧੀਆ ਵੱਜਦੀ ਹੈ ਬੇਸ। ਜੇ ਆਪਾਂ ਐਂ ਲਵਾ ਲਈਏ ਫਿਰ ਡਰਾਈਵਰ ਨੂੰ ਵੀ ਤੰਗ ਕਰਦੀਆਂ, ਜੇ ਹੇਠਾਂ ਲੱਗੇ ਫਿਰ। ਤੇ ਬਾਕੀ ਥੋੜ੍ਹੀ ਜਗ੍ਹਾ 'ਚ ਆ ਗਿਆ ਬਾਈ, ਵਧੀਆ ਏ। ਟਰੈਕਟਰ ਛੱਡਿਆ ਤਾਂ ਕੱਲ੍ਹ ਦਾ ਬਾਈ, ਅੱਜ ਹੋ ਜਾਣਾ ਕੰਪਲੀਟ ਆਪਣਾ। ਹਨੇਰਾ ਤਾਂ ਹੋ ਹੀ ਜਾਂਦਾ ਕੰਮ ਨੂੰ ਬਾਈ, ਟਾਈਮ ਤਾਂ ਲੱਗਦਾ ਹੀ ਆ ਬਰੀਕੀ ਕੰਮ ਨੂੰ। ਤੇ ਇੱਕ ਆਹ ਟਰੈਕਟਰ ਆਇਆ ਬਾਈ, ਆਏ ਤੇ ਕਕਰਾਲੀ ਦੇ ਵੀਡੀਓ ਦੇਖਦੇ ਨੇ ਮੁੰਡੇ ਉਹ, ਉਹਨਾਂ ਨੇ ਵੀ ਇਹਦੇ ਨਾਲ ਦਾ ਸਿਸਟਮ ਲਾਉਣਾ। ਅਰਜਨ ਟਰੈਕਟਰ, ਅਰਜਨ 605, ਇਹ ਮੋਰਿੰਡੇ ਕੋਲ ਪਿੰਡ ਆ ਬਾਈ ਕਕਰਾਲੀ, ਉੱਥੇ ਦੇ ਤੇ ਬਾਈ ਮੁੰਡੇ। ਤੇ ਉਹਨਾਂ ਨੇ ਪਹਿਲਾਂ ਇਕੱਲੇ ਸਪੀਕਰ ਲੱਗੇ ਹੋਏ ਤੇ JBL ਦੇ, ਉਹਨਾਂ ਇਹਦੇ ਨਾਲ ਦਾ ਕਹਿੰਦੇ ਬਾਈ ਇਹਦੇ ਨਾਲ ਦਾ ਹੀ ਲਾਉਣਾ। ਫਿਰ ਟਰੈਕਟਰ ਖੜਾ ਕੇ ਤੇ ਉਹ ਉਹਨਾਂ ਨੂੰ ਦੇ ਦੇਣਾ ਇੱਕ ਦੋ ਦਿਨ ਚ ਤਿਆਰ ਕਰਕੇ ਇਹਨੇ। ਬਸ ਇੱਕ ਦੋ ਦਿਨ ਤਾਂ ਬਾਈ ਲੱਗਦੇ ਹੀ ਆ ਕਿ ਨਹੀਂ।
ਹਾਂਜੀ ਹਾਂਜੀ।
ਬਾਕੀ ਜਿਹਨੇ ਵੀ ਲਵਾਉਣਾ ਹੋਇਆ ਤੁਹਾਨੂੰ ਐਡਰੈਸ ਦੇ ਦੂੰਗਾ, ਨੰਬਰ ਤੁਹਾਨੂੰ, ਬਾਕੀ ਤਾਂ ਪਤਾ ਹੀ ਆ। ਸਨੀ ਆ ਬਾਈ ਮੁੰਡਾ ਮਿਹਨਤੀ ਆ, ਵਧੀਆ ਕੰਮ ਤੁਰ ਪਿਆ, ਰੱਬ ਸੁੱਖ ਰੱਖੇ, ਵਧੀਆ ਹੋਰ ਤਰੱਕੀ ਕਰੇ।
ਤੇ ਵਧੀਆ ਟਰੈਕਟਰ ਆਈ ਜਾਂਦੇ ਆ। ਹੁਣ ਤਕਰੀਬਨ ਸੀਜ਼ਨ ਪੂਰਾ ਚੱਲ ਰਿਹਾ। ਇਹ ਡਾਊਨ ਸੀਲਿੰਗ ਵੀ ਕਰਦਾ ਬਾਈ ਟਰੈਕਟਰਾਂ ਨੂੰ ਤੇ ਸਪੀਕਰ ਵੀ ਲਾਉਂਦਾ ਏ। ਤੇ ਜਿਹੜਾ ਸਪੀਕਰ ਲਾਉਣਾ ਹੈ, ਇਹਨੂੰ ਵੀ ਡਾਊਨ ਸੀਲਿੰਗ ਕਰਦਾ ਹੈ। ਬਾਕੀ ਮੂਹਰੇ ਬੈਂਪਰ ਨੂੰ ਡਾਊਨ ਸੀਲਿੰਗ ਕਰਦਾ ਹੈ ਨਾ, ਜੇ ਬੈਂਪਰ ਕਿਆ ਲੱਗਦਾ, ਉਹ ਡਾਊਨ ਸੀਲਿੰਗ ਹੁੰਦੀ ਉਹ ਵੀ ਹੈ ਨਾ, ਬੰਪਰ ਨੂੰ ਉਹ ਵੀ ਲਾਉਂਦਾ।
ਬੰਪਰ ਨੂੰ। ਇਹ ਸਾਹਿਬ ਉਦੋਂ ਕਰਾਈ ਹੋਈ ਜਿਹੜੀ।
ਇਹ ਸਾਈਜ਼ ਨੇ ਕਰਾਈ ਹੋਈ ਆ। ਆਹ ਟਰੈਕਟਰ ਦਿਖਾ ਦੇ, ਇਹ ਲੱਗਣਾ ਉਹ ਨਹੀਂ ਰਹੀ ਆ ਬਾਈ। ਵੱਜ ਗਏ 9 ਤਾਂ ਵੱਜ ਜਾਣੇ ਬਾਈ, ਘੰਟਾ ਹੋਰ ਲੱਗ ਜੂ ਹਲੇ, ਘੰਟਾ ਲੱਗ ਜਾਣਾ ਨਾ ਹੋਰ।
ਹੂੰ।
ਬੇਲੇ ਪਿੰਡ ਆ ਬਾਈ, ਇੱਧਰ ਮਾਛੀਵਾੜਾ ਸਾਹਿਬ ਪੈ ਜਾਂਦਾ, ਇੱਧਰ ਚੜ੍ਹਦੀ ਸਾਈਡ ਰੋਪੜ ਪੈ ਜਾਂਦਾ, ਸ਼ਿਵ ਦੀ ਸਾਈਡ ਇੱਧਰ ਨੂੰ ਮੋਰਿੰਡਾ ਹੈ ਨਾ, ਸੌਰੀ ਮਾਛੀਵਾੜਾ ਸਾਹਿਬ। ਆਇਆ ਦਿਖਾ ਮਲਾਈ ਦਾ ਕੰਮ ਆ ਲੱਗਿਆ ਬਾਈ ਸਨੀ ਦਾ ਬਾਈ। ਹੋਰ ਬਾਈ?
ਵਧੀਆ ਜੀ, ਵਧੀਆ ਵੀਰੇ।
ਭਾਈ ਬਾਈ ਭਾਈ ਠੀਕ ਨੀ?
ਹੂੰ।
ਕਿਆ ਨਾਮ ਹੈ ਵੀਰ ਤੇਰਾ?
ਮਨੀ ਹੈ ਵੀਰੇ।
ਮਨੀ। ਪਹਿਲਾਂ ਕਿਆ ਲੱਕੜੀ ਦਾ ਕੰਮ ਕਰਦੇ ਹੁੰਦੇ ਸੀ, ਹੈਂ?
ਹਾਂ ਵੀਰੇ।
ਹੁਣ ਵੀ ਕਰਦੇ ਆ? ਹੁਣ ਡੈਡੀ ਵੀ?
ਹੁਣ ਵੀ ਚੱਲ, ਹਾਂ ਹੁਣ ਡੈਡੀ ਚੱਲ, ਡੈਡੀ ਦਾ ਕੰਮ। ਹਾਂਜੀ।
ਅੱਛਾ, ਤੂੰ ਇੱਧਰ ਹੈ ਦੁਕਾਨ ਪਰ?
ਹਾਂਜੀ।
ਠੀਕ ਹੈ, ਠੀਕ ਹੈ। ਹੋ ਗਈ ਤਿਆਰ ਭਾਈ ਫੋਟੋ? ਲੈ ਬਾਈ, ਬਾਕੀ ਲਾਈਟ ਲੱਗੇ ਤੇ ਚਮਕੂਗੀ, ਹੋਰ ਵਧੀਆ ਲੱਗੂ।
ਲੈਟ ਤਾਂ ਹੁਣ ਚਮਕਦੀ ਪੂਰੀ।
ਫਿਟਿੰਗ ਸਹੀ ਆ।
ਫਿਟਿੰਗ ਇੱਕ ਨੰਬਰ ਆ। ਮੈਂ ਤਾਂ ਯਾਰ ਇਹ ਕਢਾਇਆ ਕਰਨੀ, ਬਹੁਤ ਸਾਫ ਪ੍ਰਿੰਟ ਆ।
ਇਹ ਲਿਆਂਦੀ ਭਾਈ ਰੋਪੜ ਤੇ ਕਢਵਾ ਕੇ ਅਸੀਂ। ਲੱਗਿਆ ਫਿੱਟ ਕਰਨ ਮੁੰਡਾ ਹੁਣ।
ਮਣੀ ਆਈ ਇੱਕ ਮਿੰਟ।
ਆ ਜਾ ਬਾਈ।
ਟੇਪ ਰੋਲ ਲਿਆ। ਹਾਂ।
ਲਾਈਟ ਆਹ ਚਿੱਟੀ ਆ ਵੱਜੂ ਹਨਾ, ਵਿੱਚ ਵੀ, ਵਿੱਚ ਤਾਂ ਨਹੀਂ, ਸਾਈਡਾਂ ਵਾਲੀ ਉਹ ਆ। ਚੱਲਣ ਨੂੰ ਕੋਈ ਨਾ। ਲੋਗੋ ਵੀ ਲਾਉਣਾ ਆਪਣਾ, ਲੋਗੋ ਵੀ ਲਾਉਣਾ ਬਾਈ ਇਹ ਆਪਣਾ ਮੁੰਡੇ ਨੇ। ਰਾਮਗੜ੍ਹੀਆ।
ਫੜ ਵਾਤੇ ਫਰੇਮ ਪਾਉਂਦਾ।
ਮੂੰਗਫਲੀ ਖਾਇਆ ਕਰੋ ਬਾਈ ਗਰਮਾ ਗਰਮ, ਬਹੁਤ ਸਵਾਦ ਲੱਗਦੀ ਆ। ਇੱਕ ਵਾਰੀ ਮੂੰਹ ਨੂੰ ਲੱਗ ਜਾਵੇ ਫਿਰ ਤਾਂ ਖਾਈ ਹੋਈ ਜਾਂਦੀ ਆ।
ਬਾਈ ਨੇ ਫੋਟੋ ਪਸੰਦ ਕਰੀ ਯਾਰ, ਵਧੀਆ ਇੱਕ ਨੰਬਰ।
ਵਧੀਆ ਫੋਟੋ ਕਹਿੰਦਾ ਬਾਈ, ਫੋਟੋ ਬਹੁਤ ਵਧੀਆ ਪਸੰਦ ਕਰੀ ਉਹ ਮੁੰਡੇ ਨੇ ਕਰੀ ਆ ਬਾਈ, ਟਰੈਕਟਰ ਵਾਲੇ ਨੇ।
ਬਹੁਤ ਵਧੀਆ ਫੋਟੋ। ਫੋਟੋ ਹਾਲੇ ਤੱਕ ਲਵਾਈ ਨਹੀਂ ਕਿਸੇ ਨੇ ਮੈਨੂੰ ਲੱਗਦਾ।
ਹਾਂ, ਅਸੀਂ ਫੋਟੋ ਮੈਂ ਤਾਂ ਆਪ ਨਹੀਂ ਦੇਖੀ, ਮੈਂ ਵੀ ਨਹੀਂ ਦੇਖੀ।
ਲਵਾਈ ਨਹੀਂ, ਮੈਂ ਨਹੀਂ ਦੇਖੀ ਹੈਗੀ। ਪਰ ਹੁਣ ਲਵਾਉਣਗੇ,
ਉਹ ਮੈਂ ਸਾਰੇ ਸਟੋਰੀਆਂ ਹੀ ਲਾਉਂਦੇ ਤੇ ਮੈਂ ਕਿਹਾ ਇਹੀ ਲਾਉਣ ਹੁੰਦਾ।
ਹੁਣ ਟ੍ਰੈਂਡ 'ਚ ਚੱਲ ਰਹੀ ਆ ਇਹ ਬਾਈ, ਹੁਣ ਲਾਉਣਗੇ।
ਹੁਣ ਲਵਾਉਣਗੇ ਬੰਦੇ ਦੇਖੀ।
ਇਹ ਲਾਈਟਿੰਗ ਹੋਊਗੀ ਫਿਰ ਦੇਖੀ ਕਿੰਨਾ ਸੋਹਣਾ ਲੱਗਣਾ
ਬਾਈ ਸਿਸਟਮ ਵੱਲੋਂ ਤਾਂ ਖੁਸ਼ ਹੋ ਗਏ ਬੰਦੇ ਆ, ਕਹਿੰਦੇ ਅਸੀਂ ਲਵਾਉਣਾ ਹੀ ਆ ਇਹ।
ਇਹ। ਅੱਛਾ, ਕਿੰਨੇ ਦਿਨ ਚ ਦੇ ਦੂੰਗੇ ਇਹਨੂੰ ਲਾ ਕੇ ਬਾਈ ਨੂੰ?
ਇਹਨੂੰ ਤਾਂ ਚਾਹੇ ਅਸੀਂ ਕੱਲ੍ਹ ਦਾ ਦਿਨ ਵੀ ਦੇ ਸਕਦੇ, ਕੱਲ੍ਹ ਨੂੰ ਦੇ ਸਕਦੇ ਸ਼ਾਮ ਟਾਈਮ ਨੂੰ ਟਰੈਕਟਰ, ਪਰ ਸ਼ਾਇਦ ਮੁਸ਼ਕਲ ਆ ਭੇਜੀਏ ਦਾ, 23 ਨੂੰ ਹੀ ਦੇਣਾ ਤਸੱਲੀ ਨਾਲ।
ਕੱਲ ਨੂੰ ਭੇਜ ਦੇਣਾ ਵੀਰੇ ਕਿਉਂਕਿ ਫਰੇਮਾਂ ਦੇ ਇਹਦੀਆਂ ਫਰੇਮਾਂ ਨਾ ਸਾਰੇ ਪਾਸੇ
ਇਹਦੀਆਂ ਫਰੇਮਾਂ ਸਾਰੇ ਪਾਸੇ ਆ।
ਕੱਲ੍ਹ ਨੂੰ ਲੰਗਰ ਲਾਉਣਾ ਤੁਸੀਂ ਪਰਸੋਂ ਨੂੰ?
ਕਿੱਥੇ?
ਤੂੰ ਕਹਿੰਦਾ ਲੰਗਰ ਲਾਉਣਾ
ਇੱਕ ਨੂੰ ਲਾਉਣਾ ਹੁਣ,
ਅਰੇ ਹਲੇ ਉਹ ਲਾਈ ਨਾ ਮੈਂ ਟੇਪ ਲਾਉਣੀ ਆ।
ਹੈਂ?
ਕੈਂਸਲ ਕਰਤਾ, ਇੱਕ ਨੂੰ ਲਾਉਣਾ ਹੁਣ ਨਵੇਂ ਸਾਲ ਵਾਲੇ ਦਿਨ।
ਅੱਛਾ, ਨਵੇਂ ਸਾਲ ਵਾਲੇ।
ਯਾਰ ਸਾਡੇ ਦੇਖ ਇੱਕ ਲੰਗਰ ਬਜੀਤ ਵਰਤਾ, ਠੀਕ ਆ, ਇੱਕ ਇੱਥੇ ਬੇਲੇ ਲੱਗਿਆ ਹੋਇਆ ਤਾ, ਤੇ ਯਾਰ ਖਾਣਾ ਕਿਹਨੇ ਤਾਂ ਇੰਨਾ, ਤੈਨੂੰ ਪਤਾ ਰੁਕਣਾ ਨਹੀਂ ਤਾਂ ਕਿਸੇ ਨੇ।
ਹੂੰ। ਇੱਕ ਫਿਰ ਭੈਣੀ ਆ, ਇੱਕ ਭੈਣੀ ਆ।
ਤੇ ਹੁਣ ਪਹਿਲੀ ਤਰੀਕ ਨੂੰ ਐਨ ਵਧੀਆ ਤਰੀਕੇ ਨਾਲ ਲਾਵਾਂਗੇ।
ਸਹੀ ਆ।
ਨਾਲੇ ਊਂ ਵੀ ਸਾਰਿਆਂ ਨੇ ਆਪਣਾ ਆਪਣਾ ਬਿਜ਼ੀ ਹੋਣਾ, ਕਿਸੇ ਨੇ ਕਿਸੇ ਦੇ ਲੰਗਰ 'ਚ ਨਹੀਂ ਆਉਣਾ।
ਹਾਂ,
ਉਸ ਦਿਨ ਲੰਗਰ ਵੀ ਨਹੀਂ ਹੈਗੇ ਕੋਈ ਇੰਨੇ।
ਐ ਨੀ ਹੁੰਦਾ ਹੀ ਨਵੇਂ ਸਾਲ ਨੂੰ।
ਹਾਂ
ਸਹੀ ਆ। ਲੋ ਜੀ ਬਾਈ, ਕੰਪਲੀਟ ਹੋ ਗਿਆ ਜੀ, ਲੱਗ ਗਿਆ, ਓਕੇ ਹੋ ਗਿਆ। ਫੋਟੋ ਵੀ ਲੱਗ ਗਈ ਜੀ ਪਿੱਛੇ। ਆ ਮੁੰਡਾ ਖੁਸ਼ ਆ ਭਾਈ ਮੁੰਡਿਆ, ਹੈਂ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਠੀਕ ਆ, ਠੀਕ ਆ। ਹਾਂ ਹਾਂ।
ਵਧੀਆ ਬਣ ਗਿਆ।
ਹੂੰ ਹੂੰ।
ਜੈ ਜੀ ਬਾਈ, ਫੋਟੋ ਇਹਨੇ ਲੱਗ ਜੀ ਕੱਢ ਕੇ ਦਿੱਤੀ ਸੀ। ਅਸੀਂ ਪਹਿਲਾਂ ਕਹਿੰਦੇ ਹੈਂ,
ਮੈਂ ਕਿਹਾ ਟ੍ਰੈਂਡ ਜਿਹਾ ਚੱਲ ਰਿਹਾ, ਸਾਰੇ ਸਟੋਰੀ ਨਹੀਂ ਲਾਉਂਦੇ, ਮੈਂ ਕਿਹਾ ਇਹ ਲਾਉਂਦੇ ਅਲੱਗ ਜੀ ਸਾਰਿਆਂ ਨਾਲੋਂ।
ਹਾਂ ਹਾਲੇ ਤੱਕ
ਮੈਂ ਕਿਹਾ ਹੁਣ ਅੱਗੇ ਲਾ ਵੀ ਲਈਆਂ, ਆਪਾਂ ਪਹਿਲਾਂ ਲਾ ਦਈਏ, ਕੋਈ ਐਂ ਲੱਗੇ ਕਾਪੀਰਾਈਟ 'ਚ ਨਾ ਲੱਗੇ ਸਾਰੀ।
ਹਾਂ ਅਸੀਂ ਸਾਤੇ ਕਾਪੀ ਕਰ ਲੂੰਗੇ ਬਾਈ ਕਿ ਨਹੀਂ?
ਹਾਂ, ਮਤਲਬ ਕਿ ਨਾ ਸੋਚੀ ਵੀ ਆਪਾਂ ਪਹਿਲਾਂ ਹੀ ਲਾ ਦਈਏ, ਹੁਣ ਆਇਆ ਲੱਗੂਗਾ ਸਾਰਿਆਂ ਨੇ ਕਾਪੀਰਾਈਟ ਕਰੀ ਆ।
ਹਾਂ, ਕਾਪੀਰਾਈਟ ਕਰ।
ਆਹ ਦਿਖਾ ਦੇ ਇੱਕ ਵਾਰ।
ਇੱਕ ਵਾਰੀ ਦਿਖਾ ਦਈਏ, ਲਾਈਟਿੰਗ ਕਰਤੀ ਹੁਣ ਬਾਈ, ਓਕੇ ਆ ਨਾ। ਆ ਸਟਾਰ ਵਾਲੀ ਲਾਈਟ ਲਾਈ ਮੁੰਡੇ ਨੇ, ਵਧੀਆ ਲੱਗਦੀ ਆ।
ਕਿਵੇਂ ਲੱਗਿਆ ਫਿਰ ਸੈੱਟ?
ਹਾਂ, ਸੈੱਟ ਵਧੀਆ ਹੀ ਆ ਯਾਰ, ਮਾੜਾ ਕਰ ਦਿੰਦਾ ਇਹ ਦੱਸ ਮੈਨੂੰ।
ਸੈੱਟ ਕਿਵੇਂ ਲੱਗਿਆ? ਸਹੀ ਗੱਲ ਆ,
ਹੈਂ, ਜਿੰਨੇ ਲਾਏ ਆ ਮਾੜਾ ਕੌਣ ਕਰਦਾ ਹੁੰਦਾ ਇਹ ਦੱਸ।
ਕੋਈ ਵੀ ਨਹੀਂ ਯਾਰ।
ਹੈਂ, ਸਾਰੇ ਆਪਣੇ ਵੱਲ ਤੇ 100% ਹੀ ਕਰਦਾ ਕਿ ਨਹੀਂ?
ਪਰ ਫੋਟੋ ਯਾਰ ਮੈਨੂੰ ਬਹੁਤ ਜ਼ਿਆਦਾ ਪਸੰਦ ਆਈ,
ਫੋਟੋ ਹਾਂ ਸਹੀ ਗੱਲ ਹੈ।
ਫੋਟੋ ਬਹੁਤ ਘੈਂਟ ਆ।
ਆਹ ਲੱਗੀ ਬਾਈ ਫੋਟੋ, ਦੱਸਿਓ ਬਾਈ ਜੇ ਕਿਸੇ ਦੇ ਲੱਗੀ ਹੋਈ, ਹਲੇ ਚੱਲੀ ਉਹ ਫੋਟੋ ਬਾਈ। ਆਹ ਮੁੰਡੇ ਦਾ ਨੰਬਰ ਆ ਬਾਈ, ਇਹ ਲਵਾਉਣਾ ਹੋਇਆ ਕਿਸੇ ਨੇ, ਛੋਟਾ ਬੜਾ ਜਿਹੜਾ ਮਰਜੀ ਇਹਨੂੰ ਫੋਨ ਕਰ ਲਿਓ ਜਦ ਮਰਜੀ ਬਾਈ, ਸਨੀ ਨੂੰ, ਰਾਮਗੜ੍ਹੀਆ। ਆ ਚੱਲਿਆ ਟਰੈਕਟਰ ਘਰ ਨੂੰ ਲੈ ਕੇ ਜਾਉਂਗੇ ਇਹ ਹਨਾ, ਇਹਦੇ ਵੀ ਫਿਰ ਲੱਗੂਗਾ ਬਾਈ ਸਿਸਟਮ।
ਹੂੰ ਹੂੰ।
ਦੇਖੀ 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 ਦੇਖੀ, ਬਹਿ ਕੇ ਪਾਤਾ ਦਾ।
ਗੇਅਰ ਪਾਇਆ
ਹਾਂ, ਸ਼ਟਲ ਗੇਅਰ ਆ।
ਉਹ
ਦੇਖੀ ਦੇਖੀ ਦੇਖੀ,
ਮੈਂ ਖੜਾ ਵੀ ਕੋਲ ਦਾ ਉਹਦੇ ਕਰਕੇ ਬਚ।
ਮਾਰ ਗਿਆ ਆਪਣੀ ਸੈਲਫ ਜੀ।
ਹੈਂ?
ਆ ਕਰੋ ਸਟਾਰਟ ਫਿਰ ਤੁਸੀਂ।
ਹਾਂ, ਮੈਂ ਚੱਲਦਾ, ਤੂੰ ਸਕੂਟਰੀ ਬਣਾ।
ਸਕੂਟਰੀ ਪਰ ਆਂਦਾ ਮੈਨੂੰ ਇੰਨੀ ਬਹੁਤਾ ਆਉਂਦਾ ਨਹੀਂ ਕਿੱਦਾਂ ਫਸੇ ਕਿਤੇ ਵੱਜੂਗੇ।
ਹਾਂ ਹਾਂ, ਫੇਰ ਤੂੰ ਗਾਹਾਂ ਲੈ ਜਾਣਾ ਤਾਂ ਪਿੰਡ ਨੂੰ, ਤੂੰ ਘਰ ਨੂੰ ਲੈ ਜੀ, ਹੌਲੀ ਹੌਲੀ ਚੱਲਦੇ ਆ। ਲੋ ਜੀ ਬਾਈ, ਚੱਲਦੇ ਆ। ਵਾਹਿਗੁਰੂ ਸਤਨਾਮ। ਦੱਸਿਓ ਬਾਈ ਸਾਰੇ ਵੀ ਫੋਟੋ ਕਿਵੇਂ ਲੱਗੀ ਕਮੈਂਟਾਂ 'ਚ ਸਾਰੇ ਦੱਸਿਓ ਬਾਈ। ਬਹੁਤ ਸੋਹਣੀ ਫੋਟੋ ਹੈ। ਗੁਰੂ ਗੋਬਿੰਦ ਸਿੰਘ ਜੀ ਤੇ ਥਾਪੜੇ ਦੇ ਰਹੇ ਆ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਨੂੰ ਜੰਗ ਦੇ ਮੈਦਾਨ ਚਮਕੌਰ ਸਾਹਿਬ ਦੇ। ਤੇ ਚੱਲਦੇ ਆ ਜੀ। ਆ ਵੀ ਚੱਲਿਆ ਟਰੈਕਟਰ, ਇੱਕ ਘਰ ਨੂੰ ਲੈ ਚੱਲੇ ਬਾਈ। ਇਹ ਮੁੰਡੇ ਵੀਡੀਓ ਦੇਖਦੇ, ਉਹਦਾ ਟਰੈਕਟਰ ਆਇਆ ਹੋਇਆ। ਆ ਪਿੰਨ ਕਿੱਥੇ ਪਾਈ ਹੋਈ ਆ? ਰੰਗ ਤਾਰਨਾ ਇਹਦਾ। ਆ ਪਿੰਨ ਕਾਹਤੇ ਪਾਈ ਹੋਈ ਤੀ ਉਰੇ ਗੇਅਰ ਵਿੱਚ? ਚੱਲੀਏ ਫਿਰ ਹਨਾ। ਤੂੰ ਬਲੂਟੁੱਥ ਬੰਦ ਕਰ ਲੈ, ਮੈਂ ਆਪਣੇ ਵਾਲੀ ਲਾਉਣਾ। ਚਲੋ ਬਾਈ, ਚੱਲਦੇ ਆ ਹੁਣ ਡੌਨ ਬਾਈ ਦੇ ਲੰਗਰ ਕੋਲ ਨੂੰ।
ਤੇਰੇ ਮੋਬਾਈਲ ਬੱਗੇ ਹੁੰਦੇ ਆ।
ਆ ਗਿਆ।